ਨਾਲ ਲਵਸ਼ ਸ਼ਰਮਾ ਤੇ ਗੁਰਮੇਲ ਸਿੰਘ ਜੀ ਮੰਗਾ, ਇਹਨਾਂ ਸਾਰੇ ਵੀਰਾਂ ਦਾ ਧੰਨਵਾਦ ਹੈ। ਨਿਰਮਲ ਜੀ, ਤੁਸੀਂ ਵੀ ਕਰ ਦਿਓ ਧੰਨਵਾਦ, ਬਹੁਤ ਬਹੁਤ ਧੰਨਵਾਦ।
ਹਾਂਜੀ, ਜਿੰਨੇ ਵੀ ਸਾਡੇ ਪਤਵੰਤੇ ਵੀਰ ਅੱਜ ਦੇ ਇਸ ਟੂਰਨਾਮੈਂਟ ਦੇ ਵਿੱਚ ਪੁੱਜੇ ਨੇ, ਮੈਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ। ਟੀਮਾਂ ਦੋਨੇ ਲਾਈਨ ਅਪ ਆ ਜੀ, ਤੇ ਪਤਵੰਤੇ ਵੀਰਾਂ ਨੂੰ ਮੇਰੀ ਬੇਨਤੀ ਹੈ ਵੀ ਜਲਦ ਤੋਂ ਜਲਦ ਜਿਹੜਾ ਆਪਾਂ ਟੀਮਾਂ ਨੂੰ ਆਸ਼ੀਰਵਾਦ ਦਈਏ, ਪਲੇਅਰਾਂ ਦੇ ਨਾਲ ਜਾਣ ਪਹਿਚਾਣ ਕੀਤੀ ਜਾਵੇਗੀ। ਉਸ ਤੋਂ ਬਾਅਦ ਜਿਹੜਾ ਪਹਿਲਾ ਮੈਚ ਅੱਜ ਦੇ ਦਿਨ ਦਾ ਖੇਡਿਆ ਜਾਵੇਗਾ, ਕਬੱਡੀ 65 ਕਿਲੋ ਭਾਰ ਵਰਗ।
ਵਾਕਈ ਗੱਲਾਂ ਸੱਚ ਹੈ, ਪਹਿਲਾ ਮੈਚ ਹੋਵੇਗਾ ਅੱਜ ਦੇ ਦਿਨ ਦਾ। ਬਹੁਤ ਵੱਡਾ ਧੰਨਵਾਦ ਹੈ, ਦਿਲੋਂ ਦੁਆਵਾਂ ਨੇ ਸਾਡੇ ਸੀਨੀਅਰ ਕਾਂਗਰਸੀ ਆਗੂ ਦੇ, ਬਹੁਤ ਬਹੁਤ ਧੰਨਵਾਦ ਕਰਦੇ ਸੀ। ਅੱਜ ਦੇ ਸਾਡੇ ਮੁੱਖ ਮਹਿਮਾਨ ਭਿੰਦਰ ਸ਼ਰਮਾ, ਪਾਲ ਬਾਈ ਸਾਡਾ ਸ਼ਿੰਦੂ, ਜਿਨ੍ਹਾਂ ਨੇ ਫ੍ਰੀ 3 ਦਿਨ ਟੈਂਟ ਦੀ ਸੇਵਾ ਕੀਤੀ ਹੈ, ਨਾਲ ਪ੍ਰਵੀਨ ਬਾਈ ਹੈ, ਨਾਲ ਟਿੰਕੂ ਪ੍ਰਧਾਨ ਹੈ ਤੇ ਨਾਲ ਸਾਡਾ ਬਾਈ ਗੋਬਿੰਦ ਰਾਏ ਮੈਂਬਰ ਪੰਚਾਇਤ, ਨਾਲ ਪ੍ਰੀਤਮ ਸਿੰਘ ਜੀ ਮੈਂਬਰ ਪੰਚਾਇਤ, ਬੋਰਡ ਮੈਂਬਰ ਤੇ ਰਮੇਸ਼ ਸ਼ਰਮਾ ਜੀ ਤੇ ਹਰਚੰਦ ਸਿੰਘ ਜੀ ਸਾਡੇ ਪ੍ਰਧਾਨ, ਨਾਲ ਟਿੰਕੂ ਪ੍ਰਧਾਨ ਸਾਡਾ, ਨਾਲ ਰਵੀ ਸ਼ਰਮਾ ਤੇ ਗੁਰਮੇਲ ਸਿੰਘ ਜੀ ਮੰਗਾ। ਇਹਨਾਂ ਸਾਰੇ ਵੀਰਾਂ ਦਾ ਧੰਨਵਾਦ ਹੈ ਵੀ ਤੁਸੀਂ ਘਰ ਸਾਡੇ ਆਏ, ਅਸੀਂ ਫੁੱਲ ਨਾ ਸਮਾਏ। ਸਾਡੇ ਘਰ ਚ ਤਸ਼ਰੀਫ ਲਿਆਇਆਂ ਨੂੰ ਸਾਡੇ ਸਾਰਿਆਂ ਵੱਲੋਂ
ਜੀ ਆਇਆਂ ਨੂੰ, ਸਾਡੇ ਸਾਰਿਆਂ ਵੱਲੋਂ ਜੀ ਆਇਆਂ ਨੂੰ। ਸੋ ਪਤਵੰਤੇ ਵੀਰ ਸਾਡੇ, ਹੁਣ ਇੱਕ ਰੀਬਨ ਕੱਟਣ ਦੀ ਜਿਹੜੀ ਰਸਮ ਹੋ ਰਹੀ ਹੈ, ਸੋ ਇਹ ਰਸਮਾਂ ਕਰਨੀਆਂ ਵੀ ਪੰਜਾਬੀ ਵੀਰੋ ਬਹੁਤ ਜ਼ਰੂਰੀ ਹੈ। ਤਾੜੀ ਮਾਰੋ ਦਰਸ਼ਕ ਵੀਰੋ।
ਯਾਦਗਾਰੀ ਸਨੈਪ ਹੋ ਰਹੀ ਹੈ ਜੀ। ਮਰ ਗਿਆਂ ਦੇ ਮਗਰੋਂ ਲੋਕੀ ਪਾਉਂਦੇ ਨੇ ਕਹਾਣੀਆਂ, ਮਰਨਾ ਮਰ ਜਾਣਾ ਪਿੱਛੇ
ਯਾਦਾਂ ਰਹਿ ਜਾਣੀਆਂ।
ਬਾਈ, ਰੇਡਾਂ ਖੁੱਲ੍ਹੀਆਂ ਹੋਣਗੀਆਂ, ਜਿਹਦੇ ਚ ਜਿੰਨਾ ਦਮ ਆ ਓਨਾ ਪਾ ਸਕਦਾ।
ਵਾਕਈ ਰੇਡਾਂ ਖੁੱਲ੍ਹੀਆਂ, ਟਰਨ ਬਾਈ ਟਰਨ ਕਬੱਡੀ ਨਹੀਂ, ਰੇਡਾਂ ਖੁੱਲ੍ਹੀਆਂ ਹੋਣਗੀਆਂ ਖੇਡ ਦੇ ਮੈਦਾਨ ਵਿੱਚ। ਆਓ ਸਾਹਮਣੇ ਖਿਡਾਰੀਆਂ ਨੂੰ ਕਹਿੰਦੇ ਆਸ਼ੀਰਵਾਦ ਦਿੱਤਾ ਜਾ ਰਿਹਾ ਹੈ, ਖਿਡਾਰੀਆਂ ਦੇ ਨਾਲ ਜਿਹੜੀ ਜਾਣ ਤੇ ਪਛਾਣ ਕਰਾਈ ਜਾ ਰਹੀ ਹੈ। ਬਹੁਤ ਵੱਡਾ ਧੰਨਵਾਦ ਹੈ। ਜਿਉਂਦਾ ਰਹੇ ਸਾਡੇ ਆਲਿਆ, ਪ੍ਰਮਾਤਮਾ ਮਿਹਰ ਕਰੇ। ਅੱਜ ਦਾ ਮੇਲਾ ਬਾਹਮਣ ਵਾਲੇ ਦਾ ਤੇ ਕੱਲ੍ਹ ਨੂੰ ਮਾਨ ਮਰਾੜ ਦੇ ਵਿੱਚ ਲੱਗਣਾ ਸਿਰਾ ਫਰੀਦ ਦਾ ਨਹਿਰੂ ਸਟੇਡੀਅਮ ਵਿੱਚ ਮੇਲਾ। ਉਹ ਭੱਜਿਆ ਤੁਰਿਆ ਆਉਂਦਾ, ਭੱਜਿਆ ਤੁਰਿਆ ਆਉਂਦਾ ਹੈ। ਉਧਰਲੇ ਪਾਸੇ ਖਿਡਾਰੀਆਂ ਨੂੰ ਦਿੱਤਾ ਆਸ਼ੀਰਵਾਦ। ਬਹੁਤ ਬਹੁਤ ਧੰਨਵਾਦ। ਮੈਕ ਟੂ ਬਾਬਾ ਜੀ।
ਹਾਂਜੀ, ਜਿੰਨੀਆਂ ਰੇਡਾਂ ਖਿਡਾਰੀ ਪਾ ਸਕਦਾ ਨੌਜਵਾਨ। ਸ਼ੈਂਬਰ ਵਰਗੇ ਨੌਜਵਾਨ ਮੁੰਡੇ, ਭਿੰਦੇ ਵਰਗੇ, ਸ਼ਿੰਦੇ ਵਰਗੇ ਮੁੰਡੇ, ਨੌਜਵਾਨ ਸੋਨੂ ਵਰਗੇ ਪਹੁੰਚ ਚੁੱਕੇ ਆ। ਨਾਲ ਜੋਤਾ ਪੁੱਜਿਆ ਹੋਇਆ ਹੈ ਸੋਹਣੇ ਵਾਲੇ ਪਿੰਡ ਤੋਂ, ਨੌਜਵਾਨ ਖੇਡਿਆ ਹੈ ਬੜਾ ਤਕੜਾ। ਵੀਰੋ ਚੜ੍ਹਨੇ ਵਾਲੇ ਪਾਸੇ ਹੋ ਗਈ ਹੈ ਔਰ ਸੋਹਣੇ ਵਾਲੇ ਪਿੰਡ ਦੇ ਮੁੰਡੇ ਜਿਹੜੇ ਉਹ ਛਿਪਦੇ ਵਾਲੇ ਪਾਸੇ। ਜਿਹੜੀ ਪਹਿਲੀ ਕਬੱਡੀ, ਇਹ ਸੋਹਣੇ ਵਾਲੇ ਪਿੰਡ ਦਾ ਫੌਜੀ ਹੈ ਨੌਜਵਾਨ ਇਸ ਵੇਲੇ। ਵਿਰੋਧੀਆਂ ਦੇ ਪਾਲੇ ਵਿੱਚ ਪਾਈ ਹੋਈ ਪੈਰ ਤੇ ਕਰਕੇ ਯਾਦਗਾਰਾਂ ਨੂੰ ਰੇਡਰ ਦਿੰਦੇ ਮੱਥਾ ਟੇਕ। ਜਿਸ ਜਾਫੀ ਨੇ ਪੱਟ ਬਣਾਈ ਲਾਵੇ ਰੇਡਰ ਦੀ ਉਹ ਬ੍ਰੇਕ। ਪਰ ਦੂਜੇ ਪਾਸੇ ਮੈਨੂੰ ਲੱਗਦਾ ਮੁੰਡਾ, ਆਹ ਵੇਖੋ, ਇਹ ਆ ਸੋਨੂ ਨੌਜਵਾਨ।
ਕਬੱਡੀ ਪਾਉਣ ਦੇ ਲਈ ਤਿਆਰ ਆ, ਦੋ ਸਰਦਾਰ ਆ, ਇੱਕ ਮੁੰਨਾ, ਓਏ ਪੈਂਦੀਆਂ ਕਬੱਡੀਆਂ ਨੇ ਚੜ੍ਹ ਚੜ੍ਹ ਕੇ ਤੇ ਦੇਖਦਾ ਜ਼ਮਾਨਾ ਯਾਰੋ ਖੜ੍ਹ ਖੜ੍ਹ ਕੇ, ਕੌਣ ਕਿੱਥੋਂ ਕਿੱਥੇ, ਕੌਣ ਪਾਊਗਾ ਕਬੱਡੀ ਅੱਜ ਝੁਕ ਝੁਕ ਕੇ।
ਭਾਈ, ਨੰਬਰ ਕਿਹੜਾ ਬੰਦਾ ਲਿਖ ਰਿਹਾ, ਮਾੜਾ ਜਿਹਾ ਦੱਸੋ ਛੇਤੀ।
ਇੱਕ ਮਿੰਟ ਜੀ, ਸਕੋਰ ਬੋਰਡ ਆ ਗਿਆ।
ਇੱਕ ਮਿੰਟ ਵੀਰੇ, ਕੋਈ ਵੀ ਬੰਦਾ ਨੰਬਰ ਨਹੀਂ।
ਆ ਰੇਡ ਤੋਂ ਇੱਕ ਇੱਕ ਕੌਡੀ ਆ, ਇੱਕ ਇੱਕ ਜਿਹੜੀ ਕੌਡੀ ਆ, ਇੱਕ ਇੱਕ।
ਹੈਲੋ।
ਬਾਈ ਨਾ ਹੋਲਡ ਹੈ ਨਹੀਂਗਾ ਹਜੇ ਤੱਕ ਆਪਣੇ ਕੋਲ, ਲਾਈਵ ਵਾਲੇ ਆਈ ਜਾਂਦੇ ਆ, ਬਸ 15-20 ਮਿੰਟਾਂ 'ਚ ਲਾਈਵ ਵਾਲੇ ਆ ਜਾਣਗੇ। ਫਿਰ ਟੀਮ ਨੂੰ ਇੱਕ ਹੋਲਡ ਹੀ ਦਿੱਤਾ ਜਾਇਆ ਕਰੂਗਾ। ਜੇ ਉਹ ਹੋਲਡ ਕਲੀਅਰ ਹੁੰਦਾ ਠੀਕ ਆ, ਇਹ ਨਹੀਂ ਕਿ ਤੁਸੀਂ ਹਰੇਕ ਰੇਡ ਤੇ ਟੀਵੀ ਜਿਹਾ ਬਣਾ ਕੇ ਖੜ੍ਹ ਜਾਓ।
ਇਹ ਵਾਕਈ ਗੱਲ ਸਹੀ। ਵਾਹਿਗੁਰੂ ਬੋਲ ਕੇ ਤੇ ਸੀਟ ਉੱਤੇ ਬਹਿ ਜਾ ਬੱਲੀਏ, ਨਵਾਂ ਲੈ ਲਿਆ ਟਰੱਕ ਸ਼ਿੰਦੇ ਯਾਰ ਨੇ।
ਤੇ ਬਾਬਿਆਂ ਦੇ ਚੱਲ ਚੱਲੀਏ, ਨਵਾਂ ਲੈ ਲਿਆ ਟਰੱਕ ਸ਼ਿੰਦੇ ਯਾਰ ਨੇ। ਤੇ ਬਾਬਿਆਂ ਦੇ ਚੱਲ ਚੱਲੀਏ। ਲਓ ਸ਼ਿੰਦਾ ਔਲਖਾਂ ਵਾਲਾ ਗੱਭਰੂ ਕਬੱਡੀ ਪਾ ਰਿਹਾ। ਰਮਣੇ ਵਰਗਿਆਂ ਦਾ ਨਾਮ ਵੱਡਾ ਮੇਰੇ ਪੰਜਾਬੀ ਵੀਰੋ, ਸੁੱਖਾ ਬੜਾ ਤਗੜਾ ਖੇਡਦਾ, ਉਹਨਾਂ ਦਾ ਗਰਾਈਂ ਐ ਸੁਣੇ, ਪਰ ਆਹ ਭੂੰਦੜ ਪੁਆਇੰਟ ਆਪਣੀ ਟੀਮ ਦੇ ਲਈ ਸ਼ਿੰਦੇ ਨੇ ਜੋੜ ਦਿੱਤਾ। ਅਗਲੀ ਕਬੱਡੀ ਫੌਜੀ ਆ ਗਿਆ ਮੇਰੇ ਪੰਜਾਬੀ ਵੀਰੋ, ਸੋਹਣੇ ਵਾਲੇ ਪਿੰਡ ਦਾ। ਇੱਕ ਪਾਸੇ ਨੌਜਵਾਨ ਸ਼ਿੰਦਰ, ਪਰ ਇਹਨੂੰ ਪਿੰਦਾ ਕਹਿੰਦੇ ਆ ਸਿੱਖ ਸਰਦਾਰ ਨੂੰ।
ਬਹੁਤ ਵੱਡਾ ਧੰਨਵਾਦ ਆ, ਉਹ ਭਰਾ ਕੈਨੇਡਾ ਦੇ ਵਿੱਚ ਬੈਠਾ, ਵੱਡਾ ਧੰਨਵਾਦ ਆ ਸਾਡੇ ਭਿੰਦਰ ਬਾਈ ਹੋਣਾਂ ਦਾ, ਸਾਡੇ ਟਿੰਕੂ ਹੋਣਾਂ ਦਾ, ਸਾਡੇ ਪ੍ਰਵੀਨ ਹੋਣਾਂ ਦਾ। ਆਹ ਸਾਹਮਣੇ ਰੇਡ ਪੈ ਗਈ ਆ, ਆਹ ਸ਼ਿੰਦਾ ਕਬੱਡੀ ਪਾ ਰਿਹਾ ਵੀ ਜਿੰਨੀ ਮਰਜ਼ੀ ਉਹ ਲਗਾਉਣ ਇਕੱਠੀ ਕਰ ਲੋ, ਉਹ ਜੰਗ ਤੇ ਲੋਕ ਕੋਈ ਭਰਾ ਨਾ ਬਣੇ, ਚਾਚੇ ਤੋਂ ਪਿਓ ਨਹੀਂ ਕਿਤੇ ਲੱਭਦਾ।
ਤੇ ਸਾਹਮਣੇ ਫੌਜੀ ਫੇਰ ਆ ਗਿਆ ਮੇਰੇ ਪੰਜਾਬੀ ਵੀਰੋ, ਤੇ ਕੁੱਲ ਖੇਡਾਂ 'ਚ ਉੱਚਾ ਰੁਤਬਾ ਖੇਡ ਕਬੱਡੀ ਦਾ, ਪਹਿਲੀ ਰੇਡ ਤੇ ਮਿਲਦਾ ਨੰਬਰ 1.5 ਕਬੱਡੀ ਦਾ। ਸਦਕੇ ਜਾਵਾਂ ਕੋਬਰਾ ਫਿੱਟੂ ਦੇ ਸਟਾਰਾਂ ਦੇ, ਲੱਖਾਂ ਦੇ ਵਿੱਚ ਖੇਡਣ ਲਾਤੇ ਪੁੱਤ ਸਰਦਾਰਾਂ ਦੇ। ਇੱਕ ਪਾਸੇ ਫੌਜੀ, ਦੂਜੇ ਪਾਸੇ ਖੁੱਚ ਪੱਟੀ ਹੋਈ ਆ। ਇਹਦਾ ਸੋਨੇ ਵਾਲਾ ਭੁੰਦੜ ਸਾਹਿਬ ਦੀ ਧਰਤੀ ਹੈ ਮੇਰੇ ਪੰਜਾਬੀ ਵੀਰੋ। ਖੁੱਚ ਪੱਟਣੀ ਤੇ ਬੜੀ ਔਖੀ
ਨਹੀਂ, ਕਬੱਡੀ ਖੇਡਣੀ ਸੌਖੀ ਗੱਲ ਨਹੀਂ। ਤੇ ਮੇਰੇ ਵਰਗਾ ਕਹਿ ਦਿੰਦਾ ਸਪਰਿੰਗਾਂ ਵਾਲੀ ਨਿੱਕਰ ਪਾ ਕੇ ਵੀ ਘੋੜੀਆਂ ਤੇ ਕਲੀ ਪਾਈ ਹੈ ਕਿ ਆਟਾ ਪਾਇਆ। ਆ ਦੇਖ, ਆ ਸ਼ਿੰਦਾ ਆ ਗਿਆ, ਆ ਸਰਦਾਰ ਆ ਵੀ ਚੌਧਰਾਂ ਦੇ ਭੁੱਖੇ ਕਦੇ ਚੱਲਦੇ ਨਾ ਚੱਲ। ਯਾਰੋ ਸੰਨ 47 ਵਿੱਚ ਉਹ ਵੰਡੀਆਂ ਨਾ ਤੇ ਕੁਆਰੀਆਂ ਦੇ ਸਿਰਾਂ ਉੱਤੋਂ ਚੁੰਨੀਆਂ ਨਾ ਲਹਿੰਦੀਆਂ, ਰਾਜੇ ਸੀ ਮਸ਼ਹੂਰ, ਰਾਜੇ ਤੇਰਿਆਂ ਦਾ ਆ ਗਿਆ ਏ। ਖੋਖਰ ਆਇਆ, ਉਹ ਭਾਲੇ ਨਹੀਂ ਠਿਆਉਣੇ ਜੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਾ ਮੁੜ ਕੇ ਫੇਰ ਆ ਗਿਆ ਏ। ਖੋਖਰ ਆਇਆ, ਉਹ ਭਾਲੇ ਨਹੀਂ ਠਿਆਉਣੇ ਜੇ।